ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਤੁਸੀਂ ਦੇਖ ਰਹੇ ਹੋ AAPSI SAANJH TV ਤੇ ਲਾਈਵ ਤਸਵੀਰਾਂ ਇਸ ਵੇਲੇ ਜੋ ਗੁਰਦੁਆਰਾ ਪੰਚਾਇਤੀ ਟੇਕਰੀ ਸਿੰਬਲ ਕੈਂਪ ਵਿਖੇ ਅੰਮ੍ਰਿਤ ਸੰਚਾਰ ਦੀ ਜਿਹੜੀ ਸੇਵਾ ਪੰਜ ਸਿੰਘ ਸਾਹਿਬਾਨ ਵੱਲੋਂ ਅ, ਕੀਤੀ ਗਈ ਸੀ ਔਰ ਇਹ ਉਹ ਸਾਰੇ ਜੀਵ ਹਨ ਜਿਹੜੇ ਅੱਜ ਅੰਮ੍ਰਿਤਧਾਰੀ ਹੋ ਕੇ ਗੁਰੂ ਵਾਲੇ ਬਣ ਗਏ ਨੇ।
ਵੀਰ ਸਤਿੰਦਰਪਾਲ ਸਿੰਘ ਜੀ, ਵੀਰ ਮਨਜੀਤ ਸਿੰਘ ਜੀ, ਵੀਰ ਹਰਵਿੰਦਰ ਸਿੰਘ ਜੀ, ਆਪ ਜੀ ਨੂੰ ਬੇਨਤੀ ਹੈ। ਵੀਰ ਗੁਰਮੀਤ ਸਿੰਘ ਜੀ ਵੀ, ਵੀਰ ਹਰਮੀਤ ਸਿੰਘ ਵੀਰ ਜੀ ਨੂੰ ਬੇਨਤੀ ਹੈ, ਤੁਸੀਂ ਵੀ ਆ ਜਾਓ। ਸੋ ਜੋ ਸਾਡਾ ਵਿਰਸਾ, ਸਾਡੀ ਵਿਰਾਸਤ ਅਧੀਨ ਅਸੀਂ ਇਹ ਜੋ ਲੜੀ ਆਰੰਭੀ ਸੀ, ਜਿਹਦੇ ਵਿੱਚ ਸਾਡੀਆਂ ਕੌਮੀ ਖੇਡਾਂ ਦੇ ਨਾਲ ਨਾਲ ਅੱਜ ਦਾ ਜੋ ਅੰਮ੍ਰਿਤ ਸੰਚਾਰ ਦਾ ਸਮਾਗਮ ਸੀ, ਉਹ ਗੁਰੂ ਸਾਹਿਬ ਦੀ ਕਿਰਪਾ ਸਦਕਾ ਸੰਪੰਨ ਹੋਇਆ ਹੈ। ਆਪ ਜੀ ਨੂੰ ਲੱਖ ਲੱਖ ਫੇਰ ਇੱਕ ਵਾਰ ਵਧਾਈ। ਬੋਲੇ ਸੋ ਨਿਹਾਲ। ਵੀਰ ਗੁਰਮੀਤ ਸਿੰਘ ਜੀ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਗੁਰੂ ਜੀ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਆਜੋ ਜੀ। ਜਗਾਰਾ ਲਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਸ਼ਬਦ ਅਵਤਾਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਅਤੇ ਪਵਿੱਤਰ ਗੋਦ ਦੇ ਵਿੱਚ ਬੈਠ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਖੰਡੇ ਪਾਟੇ ਬਾਟੇ ਦੀ ਪੋਲ ਆਪ ਸਮੂਹ ਸਾਧ ਸੰਗਤ ਨੇ ਛਕੀ ਹੈ। ਸੋ ਆਓ ਸਭ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਤਾ ਦੇ ਪਾਤਰ ਹੋ ਜੋ ਆਪ ਸਭ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਲ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਇੱਕ ਬਹੁਤ ਵੱਡੀ ਦਾਤ ਜੋ ਸਾਡੀ ਝੋਲੀ ਵਿੱਚ ਪਾਈ ਸੀ, ਜੋ ਤੁਸੀਂ ਭਾਗਾਂ ਵਾਲੇ ਹੋ ਜੋ ਅੱਜ ਆਪ ਸਾਰਿਆਂ ਨੇ ਖਾਲਸੇ ਦੇ ਘਰ ਦੇ ਵਿੱਚ ਜਿਹੜਾ ਦਾਖਲਾ ਲਿਆ ਹੈ। ਸੋ ਮੈਂ ਬੱਚਿਓ ਕੁਝ ਕੁ ਵਿਚਾਰਾਂ ਆਪ ਦੇ ਨਾਲ ਕਰਨੀਆਂ ਨੇ, ਕਿਉਂਕਿ ਇਹ ਜਿਹੜੀ ਅੰਮ੍ਰਿਤ ਦੀ ਦਾਤ ਤੁਸੀਂ ਲਈ ਹੈ, ਇਹ ਬੜੀਆਂ ਕੁਰਬਾਨੀਆਂ ਕਰਕੇ ਜਦੋਂ ਕੇਸਗੜ੍ਹ ਦੀ ਧਰਤੀ ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚ ਇੱਕ ਹੋਕਾ ਦਿੱਤਾ ਸੀ, ਹੈ ਕੋਈ ਬੇਟਾ ਜੋ ਸੀਸ ਕਰੇ ਭੇਟਾ। ਭਾਈ ਦਇਆ ਰਾਮ ਗਲ 'ਚ ਪੱਲਾ ਪਾ ਕੇ ਆਇਆ ਸੀ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਸੀ ਕਿ ਇਹ ਜਿਹੜੀ ਦਾਤ ਹੈ ਇਹ ਤੁਹਾਨੂੰ ਦੇ ਰਹੇ ਹਾਂ, ਪਰ ਇੱਕ ਗੱਲ ਯਾਦ ਰੱਖਿਓ, ਇਸ ਦੀ ਕਦੇ ਵੀ ਜਿਹੜੀ ਪੰਜ ਕਕਾਰੀ ਵਰਦੀ ਹੈ ਇਸ ਦੀ ਦੁਰਵਰਤੋਂ ਨਹੀਂ ਕਰਨੀ। ਜਿਹੜੀਆਂ ਪੰਜ ਚਾਰ ਕੁਰਹਿਤਾਂ ਸਾਡੇ ਧਰਮ ਵਿੱਚ ਦੱਸੀਆਂ ਗਈਆਂ ਨੇ, ਸੋ ਬੱਚਿਓ ਤੁਹਾਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ ਉਹਨਾਂ ਕੋਲੋਂ ਬਚ ਕੇ ਰਹਿਣਾ ਹੈ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਜਿੱਥੇ ਤੁਸੀਂ ਗੁਰੂ ਦੀ ਬਾਣੀ ਹੈ ਜਿਹੜੀ ਪੰਜਾਂ ਬਾਣੀਆਂ ਦਾ ਨਿਤਨੇਮ ਜਿਹੜਾ ਹੈ ਤੁਸੀਂ ਹਰ ਰੋਜ਼ ਕਰਨਾ ਹੈ। ਉਸ ਤੋਂ ਬਾਅਦ ਆਪਣੇ ਕੇਸਾਂ ਦੀ ਸਾਂਭ ਸੰਭਾਲ ਸਭ ਤੋਂ ਜ਼ਿਆਦਾ ਕਰਨੀ ਹੈ। ਸਭ ਤੋਂ ਪਹਿਲਾਂ ਜਿਹੜੀ ਕੇਸ ਦੀ ਮਹਾਨਤਾ ਸਾਡੇ ਪੰਥ ਵਿੱਚ ਬਹੁਤ ਜ਼ਿਆਦਾ ਹੈ, ਕੇਸਾਂ ਦੀ ਸੰਭਾਲ ਸੰਭਾਲ। ਉਸ ਤੋਂ ਬਾਅਦ ਆਉਂਦਾ ਹੈ ਕੇਸ ਕੰਘਾ। ਕੰਘਾ ਜਿਹੜਾ ਹੈ ਉਹ ਸਾਡੇ ਕੇਸਾਂ ਦੇ ਸਤਿਕਾਰ ਦੇ ਲਈ ਹੈ, ਉਹਨਾਂ ਨੂੰ ਸਾਂਭ ਸੰਭਾਲ ਕਰਨ ਦੇ ਲਈ ਹੈ। ਉਸ ਤੋਂ ਬਾਅਦ ਕੜਾ ਜਿਹੜਾ ਆਪਾਂ ਹੱਥਾਂ ਵਿੱਚ ਪਾਇਆ ਹੈ, ਸੋ ਬੱਚਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਹੱਥਾਂ ਵਿੱਚ ਜਾਂ ਪੈਰਾਂ ਵਿੱਚ ਮੇਰੀਆਂ ਮਾਤਾਵਾਂ ਭੈਣਾਂ ਅੱਜ ਬੱਚਿਆਂ ਦੇ ਗੁੱਟਾਂ ਵਿੱਚ ਧਾਗੇ ਬੰਨ੍ਹਦੀਆਂ ਨੇ, ਪਰ ਉਹ ਧਾਗਿਆਂ ਤੋਂ ਬਚਾਉਣ ਦੇ ਲਈ, ਸਾਨੂੰ ਵਹਿਮਾਂ ਭਰਮਾਂ ਤੋਂ ਬਚਾਉਣ ਦੇ ਲਈ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਨੂੰ ਇਹ ਕੜੇ ਬਖਸ਼ੇ ਨੇ ਜਿਹੜੇ ਅੱਜ ਤੁਸੀਂ ਆਪਣੇ ਹੱਥਾਂ ਵਿੱਚ ਪਾਏ ਨੇ। ਸੋ ਵਹਿਮਾਂ ਭਰਮਾਂ ਵਿੱਚ ਨਹੀਂ ਪੈਣਾ। ਗੁਰਬਾਣੀ ਦਾ ਫਰਮਾਨ ਹੈ, ਧ੍ਰਿਗ ਤਿਨਾ ਕਾ ਜੀਵਿਆ ਜੇ ਲਿਖ ਲਿਖ ਵੇਚੈ ਨਾਉ। ਕਹਿੰਦੇ ਲਾਹਨਤ ਹੈ ਉਹਨਾਂ ਦੇ ਜੀਵਨ ਤੇ ਜਿਹੜੇ ਗੁਰੂ ਪਰਮਾਤਮਾ ਦੇ ਨਾਮ ਨੂੰ ਇਹਨਾਂ ਧਾਗਿਆਂ ਤੇ ਤਵੀਤਾਂ ਦੇ ਵਿੱਚ ਲਿਖ ਲਿਖ ਕੇ ਵੇਚਦੇ ਨੇ। ਸੋ ਇਹਨਾਂ ਦੇ ਕੋਲੋਂ ਵੀ ਬਚ ਕੇ ਰਹਿਣਾ ਹੈ। ਜਿਹੜਾ ਕੱਛਾ ਹੈ ਉਹ ਸਾਡਾ ਇੱਕ ਅੱਛੇ ਕਰੈਕਟਰ ਦਾ, ਅੱਛੇ ਕਿਰਦਾਰ ਦਾ ਪ੍ਰਤੀਕ ਹੈ।
ਉਸ ਤੋਂ ਬਾਅਦ ਸਾਨੂੰ ਜਿਹੜੀ ਸ਼੍ਰੀ ਸਾਹਿਬ ਦਿੱਤੀ ਗਈ ਹੈ, ਸੋ ਬੱਚਿਓ, ਇਹ ਸ਼੍ਰੀ ਸਾਹਿਬ ਜਿਹੜੀ ਹੈ ਇਸ ਦੀ ਦੁਰਵਰਤੋਂ ਬਿਲਕੁਲ ਨਹੀਂ ਕਰਨੀ ਔਰ ਆਪਣੇ ਭਰਾਵਾਂ ਉੱਪਰ ਕਦੇ ਵੀ ਇਹ ਨਹੀਂ ਕਰਨੀ। ਇਹ ਹਮੇਸ਼ਾ ਮਜਲੂਮਾਂ ਤੇ ਮਾਸੂਮਾਂ ਦੀ ਰੱਖਿਆ ਵਾਸਤੇ ਜਿਹੜੀ ਹੈ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਨੂੰ ਦਿੱਤੀ ਸੀ ਕਿ ਜਿਹੜਾ ਵੀ ਗੁਰੂ ਦੇ ਘਰ ਦੇ ਘਰ ਦੇ ਵਿੱਚ ਆਵੇਗਾ, ਦਰ ਤੇ ਆਏ ਨੂੰ ਦੇਗ, ਜਿਹੜਾ ਚੜ੍ਹ ਕੇ ਆਏਗਾ ਉਸ ਦੇ ਲਈ ਇਹ ਤੇਗ ਜਿਹੜੀ ਹੈ ਉਹ ਤਿਆਰ ਰੱਖਣੀ ਹੈ। ਸੋ ਇਹ ਪੰਜ ਕਕਾਰੀ ਵਰਦੀ ਦੀ ਬੜੀ ਵੱਡੀ ਮਹਾਨਤਾ ਹੈ ਸਾਡੇ ਸਿੱਖ ਪੰਥ ਦੇ ਵਿੱਚ। ਸੋ ਮੈਂ ਆਪ ਸਾਰੇ ਬੱਚਿਆਂ ਨੂੰ ਜ਼ਿਆਦਾ ਵਿਸਤਾਰ ਵਿੱਚ ਨਾ ਜਾਂਦਾ ਹੋਇਆ ਇੱਕ ਵਾਰ ਫਿਰ ਤੁਸੀਂ ਵਧਾਈ ਦੇ ਪਾਤਰ ਹੋ। ਬਹੁਤ ਬਹੁਤ ਧੰਨਵਾਦ ਸਾਡੇ ਪਾਸ ਪਹੁੰਚੇ ਐਸਜੀਪੀਸੀ ਤੋਂ ਪੰਜ ਸਿੰਘ ਸਾਹਿਬ, ਜਿਨ੍ਹਾਂ ਨੇ ਆਪ ਨੂੰ ਅੰਮ੍ਰਿਤ ਦੀ ਜਿਹੜੀ ਹੈ ਇਹ ਦਾਤ ਬਖਸ਼ੀ ਹੈ। ਸੋ ਅੰਤ ਦੇ ਵਿੱਚ ਆਪ ਸਮੂਹ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਗੁਰ ਕਾ ਲੰਗਰ ਜਿਹੜਾ ਹੈ ਉਹ ਤਿਆਰ ਕੀਤਾ ਗਿਆ ਹੈ, ਸਾਰਿਆਂ ਨੇ ਛਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਇਤਨੀ ਕੁ ਬੇਨਤੀ ਪ੍ਰਵਾਨ।
ਤੋ ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪਸ- ਅਹ ਸਿੰਬਲ ਕੈਂਪ ਗੁਰਦੁਆਰਾ ਪੰਚਾਇਤੀ ਟੇਕਰੀ ਵਿੱਚ, ਜੋ ਪੰਜ ਸਿੰਘ ਸਾਹਿਬਾਨ, ਪੰਜ ਪਿਆਰੇ ਜੋ ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਗੁਰੂ ਸਾਹਿਬਾਨ ਦੀ ਹਜ਼ੂਰੀ ਦੇ ਵਿੱਚ ਜਿਹੜੀ ਹੈ ਉਹ ਸਮੂਹ ਸੰਗਤ ਨੂੰ ਦਿੱਤੀ ਹੈ ਔਰ ਸਾਰੇ ਗੁਰੂ ਵਾਲੇ ਬਣੇ ਹਨ। ਅੱਜ ਅਰਦਾਸਾਂ ਸੋਧ ਕੇ ਗੁਰੂ ਵਾਲੇ ਬਣ ਕੇ ਇਹ ਜੋ ਸੰਗਤਾਂ ਗੁਰੂ ਕੇ ਮਰਜੀਵੜੇ ਬਣ ਕੇ ਜੋ ਅੱਜ ਗੁਰੂ ਘਰ ਦੇ ਵਿੱਚੋਂ ਬਾਹਰ ਨਿਕਲ ਰਹੇ ਹਨ, ਪੰਜ ਸਿੰਘ ਸਾਹਿਬਾਨ ਦੀ ਅਗਵਾਈ ਹੇਠ ਇਹ ਜੋ ਸਾਰੀ ਸੰਗਤ ਹੈ ਇਹ ਅੱਜ ਗੁਰੂ ਵਾਲੀ ਬਣ ਕੇ ਆ ਰਹੀ ਹੈ।
ਤੇ ਪਾਇਆ ਸੋ ਅੰਮ੍ਰਿਤ ਗੁਰ ਤੇ ਪਾਇਆ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨ ਜਨ।
ਔਰ ਤੁਸੀਂ ਦੇਖ ਰਹੇ ਹੋ ਇਹ ਅਲੌਕਿਕ ਨਜ਼ਾਰਾ, ਜਿਵੇਂ ਕਿ ਗੁਰੂ ਸਾਹਿਬ ਨੇ ਜਦੋਂ ਅੰਮ੍ਰਿਤ ਦੀ ਦਾਤ ਬਖਸ਼ੀ ਸੀ ਤੇ ਇਸੇ ਤਰ੍ਹਾਂ ਜੋ ਸੰਗਤ ਹੈ ਉਹ ਬਾਹਰ ਆਈ ਸੀ ਪੰਡਾਲ ਦੇ ਵਿੱਚੋਂ, ਤੇ ਅੱਜ ਉਹ ਮਰਜੀਵੜੇ ਫਿਰ ਤੋਂ ਗੁਰੂ ਸਾਹਿਬਾਨ ਦੀ ਜਿਵੇਂ ਪ੍ਰਥਾਏ ਅੱਜ ਫਿਰ ਉਹ ਮਰਜੀਵੜੇ ਤਿਆਰ ਬਰ ਤਿਆਰ ਗੁਰੂ ਘਰ ਚੋਂ ਬਾਹਰ ਆ ਰਹੇ ਨੇ ਪੰਜ ਸਿੰਘ ਸਾਹਿਬਾਨ ਦੀ ਅਗਵਾਈ ਹੇਠ। ਔਰ ਇਹ ਬੜਾ ਹੀ ਅਲੌਕਿਕ ਨਜ਼ਾਰਾ ਤੁਸੀਂ ਦੇਖ ਰਹੇ ਹੋ ਸਿੰਬਲ ਕੈਂਪ ਪੰਚਾਇਤੀ ਟੇਕਰੀ ਗੁਰਦੁਆਰਾ ਸਾਹਿਬ ਦਾ, ਪੰਜ ਸਿੰਘ ਸਾਹਿਬਾਨ ਦੀ ਅਗਵਾਈ ਹੇਠ ਸਮੂਹ ਸੰਗਤ ਜੋ ਗੁਰੂ ਵਾਲੀ ਬਣ ਕੇ ਗੁਰੂ ਘਰ ਚੋਂ ਅੱਜ ਬਾਹਰ ਨਿਕਲੀ ਹੈ। ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਜਿਹੜੀ ਸੰਗਤ ਹੈ, ਇਹ ਜੋ ਅੱਜ ਗੁਰੂ ਵਾਲੇ ਬਣੇ ਹਨ, ਇਹ ਸਿੱਖ ਰਹਿਤ ਮਰਿਆਦਾ ਦੇ ਉੱਤੇ ਹਮੇਸ਼ਾ ਪਹਿਰਾ ਦਿੰਦੇ ਰਹਿਣਗੇ।
ਔਰ ਆਉਣ ਵਾਲੇ ਜੋ ਕੌਮੀ ਜੋ ਪੀੜਾਵਾਂ ਹਨ, ਉਹਨਾਂ ਦੇ ਵਿੱਚ ਹਮੇਸ਼ਾ ਕੌਮ ਦੇ ਨਾਲ ਜੂਝਣ ਦੇ ਲਈ ਹਮੇਸ਼ਾ ਤਿਆਰ ਬਰ ਤਿਆਰ ਰਹਿਣਗੇ। ਇਹ ਜੋ ਗੁਰੂ ਵਾਲੇ ਅੱਜ ਸਿੰਘ ਸੱਜ ਕੇ, ਸਿੰਘ ਸਿੰਘਣੀਆਂ ਤਿਆਰ ਹੋ ਕੇ ਜੋ ਬਾਹਰ ਨਿਕਲੇ ਹਨ ਗੁਰੂ ਘਰ ਦੇ ਵਿੱਚੋਂ, ਇਹ ਇੱਕ ਬਹੁਤ ਹੀ ਵੱਡਾ ਅਤੇ ਅਲੌਕਿਕ ਨਜ਼ਾਰਾ ਹੈ ਜੋ ਆਮ ਤੌਰ ਤੇ ਬਹੁਤ ਹੀ ਘੱਟ ਵੇਖਣ ਨੂੰ ਮਿਲਦਾ ਹੈ।
ਨੂੰ ਆਪ ਤੁਠਾ, ਕਹੇ ਨਾਨਕ ਤਿਸ ਨੂੰ ਆਪ ਤੁਠਾ। ਆਪ ਤੁਠਾ, ਕਹੇ ਨਾਨਕ ਤਿਸ ਨੂੰ ਆਪ ਤੁਠਾ। ਬਿਨ ਅੰਮ੍ਰਿਤ ਗੁਰ ਤੇ।
ਬਹੁਤ ਹੀ ਅਲੌਕਿਕ ਨਜ਼ਾਰਾ, ਮਨ ਗਦਗਦ ਹੋ ਉੱਠਿਆ ਹੈ, ਜਿਵੇਂ ਕਿ ਇਹ ਨਜ਼ਾਰਾ ਉਹੋ ਹੀ ਨਜ਼ਾਰਾ ਹੈ ਜਿਸ ਤਰੀਕੇ ਦੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਆਪ ਪੰਜ ਸਿੰਘ ਸਾਹਿਬ ਤੋਂ, ਪੰਜ ਪਿਆਰਿਆਂ ਤੋਂ ਦਾਤ ਲੈ ਕੇ ਤੇ ਅੰਮ੍ਰਿਤ ਵਾਲੇ ਗੁਰੂ ਵਾਲੇ ਬਣੇ ਸੀ।
ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਅ, ਸਾਡੇ ਨਾਲ ਵੀਰ ਅਜੀਤਪਾਲ ਸਿੰਘ ਜੀ ਅ, ਜੁੜੇ ਨੇ। ਇਸ ਵੇਲੇ ਅਸੀਂ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਔਰ ਅੱਜ ਜੋ ਇੱਥੇ ਗੁਰੂ ਸਾਹਿਬ ਵੱਲੋਂ ਜੋ ਦਾਤ ਜਿਹੜੀ ਹੈ ਪੰਜ ਸਿੰਘ ਸਾਹਿਬ ਵੱਲੋਂ ਗੁਰੂ ਵਾਲੇ ਬਣਾਏ ਗਏ ਹਨ, ਇੱਥੇ ਜੋ ਸਿੰਘ ਜ- ਜੋ ਸੰਗਤ ਅ, ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ।
ਤੁਸੀਂ ਦੇਖ ਰਹੇ ਹੋ ਕਿ ਕਿਵੇਂ ਅ, ਜੋ ਅੱਜ ਇੱਕ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਿਆ ਹੈ। ਮੇਰੇ ਤਾਂ ਰੂਹ ਕੰਡੇ ਖੜੇ ਹੋ ਗਏ, ਕਿਉਂਕਿ ਅੰਦਰ ਹੀ ਨਾ ਇੱਕ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਕਿ ਕਿਵੇਂ ਗੁਰੂ ਸਾਹਿਬਾਨਾਂ ਦੇ ਸਮੇਂ ਇਸੇ ਤਰ੍ਹਾਂ ਪੰਡਾਲ ਸਜਿਆ ਹੋਣਾ, ਇਸੇ ਤਰ੍ਹਾਂ ਗੁਰੂ ਵਾਲੇ ਜਿਹੜੇ ਮਰਜ਼ੀ ਉੜੇ ਪੈਦਾ ਹੋਏ ਹੋਣੇ ਉੱਥੋਂ, ਤੇ ਅੱਜ ਜਿਨ੍ਹਾਂ ਦੀ ਅਹ, ਲੀਕ ਦੇ ਉੱਤੇ ਅਸੀਂ ਚੱਲ ਰਹੇ ਹਾਂ, ਕਿ- ਕਿਵੇਂ ਦਾ ਮਹਿਸੂਸ ਕਰ ਰਹੇ ਹੋ ਤੁਸੀਂ ਅੱਜ?
ਬਿਲਕੁਲ ਬਿਲਕੁਲ। ਦੇਖੋ ਵੀਰ ਜੀ, ਸਾਰੀ ਜਿਹੜੀ ਕਲਾ ਹੈ ਉਹ ਅਕਾਲ ਪੁਰਖ ਵਾਹਿਗੁਰੂ ਆਪ ਵਰਤਾ ਰਿਹਾ ਜੀ।
ਕੋਈ ਨਹੀਂ, ਇੱਥੇ ਰੱਖ ਲਓ। ਹੂੰ
ਸੋ ਵਾਹਿਗੁਰੂ ਹੀ ਸਬਬ ਬਣਾਉਣ ਵਾਲੇ ਨੇ, ਗੁਰੂ ਕਿਰਪਾ ਕਰਨ ਵਾਲੇ ਨੇ।
ਹੂੰ
ਅਸੀਸਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਨੇ।
ਕਿਆ
ਇੱਕ ਨਿਮਾਣਾ ਜਿਹਾ ਉਪਰਾਲਾ ਲੈ ਕੇ ਚੱਲੇ ਸੀ। ਬੱਚਿਆਂ ਦੀ ਖੇਡਾਂ ਤੋਂ ਪ੍ਰੋਗਰਾਮ ਆਰੰਭ ਹੋਇਆ, ਧਰਮ ਵਾਲੇ ਪਾਸੇ ਜੋੜਨ ਦੇ ਲਈ ਨਿਮਾਣਾ ਜਿਹਾ ਉਪਰਾਲਾ ਰੱਖਿਆ।
ਹੂੰ
ਜਿਵੇਂ ਆਪ ਜੀ ਭਲੀ ਭਾਂਤ ਜਾਣਦੇ ਹੋ, ਛੋਟੇ ਬੱਚਿਆਂ ਦੀ ਜੋ ਦਸਤਾਰ ਸਿਖਲਾਈ ਤੀਹ ਮਾਰਚ ਨੂੰ ਸ਼ੁਰੂ ਕੀਤੀ ਗਈ, ਉਹ ਜੋ ਸਿਖਲਾਈ ਸੀ, ਉਹ ਉਸ ਦਾ ਜੋ ਦਸਤਾਰਬੰਦੀ ਮੁਕਾਬਲਾ ਸੀ ਕੱਲ੍ਹ ਕਰਵਾਇਆ।
ਜੀ ਜੀ
ਤੇ ਇਸੇ ਤਰ੍ਹਾਂ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਪਾਰ ਮਹਿਰਾਮਤ ਹੋਈ। ਅੰਮ੍ਰਿਤ ਦੀ ਦਾਤ ਤਕਰੀਬਨ ਪਚੱਤਰ ਕੁ ਪ੍ਰਾਣੀ ਅੱਜ ਗੁਰੂ ਵਾਲੇ ਬਣੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬੀਬੀਆਂ, ਸਾਡੀਆਂ ਛੋਟੀਆਂ ਬੱਚੀਆਂ, ਬੱਚੇ, ਨੌਜਵਾਨ, ਬਜ਼ੁਰਗ ਸਾਰੇ ਹੀ ਉਸ ਤੋਂ ਉਪਰੰਤ ਬਹੁਤ ਬਹੁਤ ਧੰਨਵਾਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਦੇ ਸਹਿਯੋਗ ਸਦਕਾ ਜੋ ਪੰਜ ਸਿੰਘ ਸਾਹਿਬਾਨ ਸਾਡੇ ਪਾਸ ਅੰਮ੍ਰਿਤ ਦੀ ਦਾਤ ਤਿਆਰ ਕਰਨ ਲਈ, ਅੰਮ੍ਰਿਤ ਦੀ ਦਾਤ ਇਹਨਾਂ ਸੰਗਤਾਂ ਦੇ ਮੁਖ 'ਚ, ਇਹਨਾਂ ਦੀਆਂ ਨੇਤਰਾਂ ਦੇ ਵਿੱਚ, ਇਹਨਾਂ ਦੇ ਸੀਸ ਦੇ ਵਿੱਚ ਦੇਣ ਲਈ ਅੰਮ੍ਰਿਤ ਦੀਆਂ ਬੂੰਦਾਂ ਦਾ ਜੋ ਸਰਸ਼ਾਰ ਇਹਨਾਂ ਨੇ ਕੀਤਾ, ਉਹ ਐਸਜੀਪੀਸੀ ਦੇ ਜੋ ਸਿੰਘ ਸਾਹਿਬ, ਪੰਜ ਸਿੰਘ ਸਾਹਿਬਾਨ ਉੱਧਰੋਂ ਆਏ ਸਨ, ਉਹਨਾਂ ਨੇ ਆ ਕੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਇਹਨਾਂ ਅੰਮ੍ਰਿਤ ਅਭਿਲਾਖੀਆਂ ਨੂੰ ਗੁਰੂ ਦੇ ਨਾਲ ਜੋੜਿਆ।
ਜੀ, ਵਾਹਿਗੁਰੂ।
ਅਸੀਂ ਇਹਨਾਂ ਸਾਰੇ ਹੀ ਜੋ ਅੱਜ ਗੁਰੂ ਵਾਲੇ ਬਣੇ ਨੇ, ਇਹਨਾਂ ਪ੍ਰਤੀ ਇਹੀ ਉਮੀਦ ਰੱਖਦੇ ਹਾਂ ਕਿ ਇਸੇ ਤਰ੍ਹਾਂ ਬਾਣੀ ਅਤੇ ਬਾਣੇ ਦੇ ਧਾਰਨੀ ਰਹਿ ਕੇ ਆਪਣਾ ਜੋ ਰਹਿੰਦਾ ਜੀਵਨ ਉਹ ਬਤੀਤ ਕਰਨਗੇ ਅਤੇ ਗੁਰੂ ਵਾਲੇ ਬਣ ਕੇ ਇੱਕ ਅੱਛਾ ਜੀਵਨ ਜਿਉ ਕੇ ਇਸ ਸਮਾਜ ਦਾ, ਆਪਣੀ ਕੌਮ ਦਾ, ਇਸ ਦੇਸ਼ ਦਾ ਭਲਾ ਲੋਚਣਗੇ, ਚੰਗੇ ਅੱਛੇ ਸ਼ਹਿਰੀ ਬਣਨਗੇ, ਕੌਮ ਦੀ ਚੜ੍ਹਦੀ ਕਲਾ ਲਈ ਤਤਪਰ ਰਹਿਣਗੇ। ਮੈਂ ਸੰਸਥਾ ਅਕਾਲ ਪੁਰਖ ਕੀ ਫੌਜ, ਸਿੱਖ ਨੌਜਵਾਨ ਸਭਾ ਸਿੰਬਲ ਕੈਂਪ ਸਾਂਝੇ ਉਪਰਾਲੇ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਅੰਮ੍ਰਿਤ ਅਭਿਲਾਖੀ ਸੱਜਣਾਂ ਦਾ ਕਰਦਾ ਹਾਂ, ਜਿਨ੍ਹਾਂ ਨੇ ਅੱਜ ਗੁਰੂ ਵਾਲੇ ਬਣ ਕੇ ਸਾਡੇ ਇਸ ਨਿਮਾਣੇ ਜਿਹੇ ਉਪਰਾਲੇ ਨੂੰ ਮਾਣ ਬਖਸ਼ਿਆ। ਬਹੁਤ ਬਹੁਤ ਆਪ ਜੀ ਦਾ ਧੰਨਵਾਦ, ਜਿਹਨੇ ਆਪਣਾ ਸਮਾਂ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਸਾਡੇ ਨਾਲ ਅ, ਵੀਰ ਮਨਜੀਤ ਸਿੰਘ ਜੀ ਜੁੜੇ ਨੇ, ਅ, ਸਿੱਖ ਨੌਜਵਾਨ ਸਭਾ ਸਿੰਬਲ ਕੈਂਪ ਦੇ ਅ, ਮੁਖੀ ਸੇਵਾਦਾਰ। ਅ, ਵੀਰ ਜੀ, ਜਿਵੇਂ ਦਾ ਅੱਜ ਨਜ਼ਾਰਾ ਅਸੀਂ ਦੇਖਿਆ ਸਾਰਿਆਂ ਨੇ, ਹਨਾ, ਮੈਨੂੰ ਵੀ ਇੱਕ ਨਾ ਬੜਾ ਅ, ਮੈਂ ਵੀਰ ਜੀ ਦੇ ਨਾਲ ਵੀ ਗੱਲ ਕਰ ਰਿਹਾ ਸੀ, ਅਜੀਤਪਾਲ ਜੀ ਦੇ ਨਾਲ ਵੀ, ਕਿ ਮੈਂ ਗਦਗਦ ਹੋ ਗਿਆ ਕਿਉਂਕਿ ਇਹ ਨਜ਼ਾਰੇ, ਇਹ ਉਹ ਅਲੌਕਿਕ ਨਜ਼ਾਰੇ ਹਨ ਜਿਹੜੇ ਕਿ ਅ, ਆਮ ਤੌਰ ਤੇ ਦੇਖਣ ਨੂੰ ਮਿਲਦੇ ਨਹੀਂ, ਪਰ ਸਾਡੇ ਵੱਡੇ ਭਾਗ ਹਨ ਕਿ ਅਸੀਂ ਇਸ ਤਰ੍ਹਾਂ ਦੇ ਨਜ਼ਾਰੇ ਦੇਖ ਰਹੇ। ਤੁਹਾਨੂੰ ਕੀ ਲੱਗਿਆ, ਕਿਉਂਕਿ ਤੁਹਾਡੇ ਵੱਲੋਂ ਕੀਤੇ ਹੋਏ ਉਪਰਾਲੇ, ਤੁਹਾਡੀਆਂ ਸੰਸਥਾਵਾਂ ਦੇ ਵੱਲੋਂ ਕੀਤੇ ਹੋਏ ਉਪਰਾਲਿਆਂ ਦੇ ਸਦਕਾ ਹੀ ਅੱਜ ਇਹ ਜੋ ਸੱਤਰ ਤੋਂ ਪਚੱਤਰ ਪ੍ਰਾਣੀ ਜਿਹੜੇ ਨੇ ਉਹ ਗੁਰੂ ਵਾਲੇ ਬਣੇ ਨੇ?
ਜੀ ਜੀ ਪਹਿਲੇ ਤਾਂ ਸਭ ਤੋਂ ਪਹਿਲੇ ਜਿਹੜਾ ਸ਼ੁਕਰਗੁਜ਼ਾਰ ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਜਿਨ੍ਹਾਂ ਨੇ ਆਪਣਾ ਸਾਨੂੰ ਆਸ਼ੀਰਵਾਦ ਬਖਸ਼ਿਆ ਹੈ ਤੇ ਉਹਨਾਂ ਨੇ ਇਹ ਸੇਵਾ ਜਿਹੜੀ ਸਾਡੇ ਪੱਖੋਂ ਲਈ ਹੈ, ਕਿਉਂਕਿ ਬਹੁਤ ਮਨ ਵਿੱਚ ਬਹੁਤ ਅ, ਪੁਰਾਣਾ ਵਲਵਲਾ ਸੀ ਕਿ ਸਿੰਬਲ ਕੈਂਪ ਵਿੱਚ ਅੰਮ੍ਰਿਤ ਸੰਚਾਰ ਕਰਵਾਉਣਾ ਹੀ ਕਰਵਾਉਣਾ ਹੈ।
ਜੀ ਬਿਲਕੁਲ। ਹਾਂਜੀ, ਜੀ ਜੀ ਹਾਂਜੀ।
ਤੋ ਜਦੋਂ ਇਹ ਸੇਵਾ ਸ਼੍ਰੀਮਾਨ ਮਨਜੀਤ ਸਿੰਘ ਜੀ ਨੇ ਨੌਜਵਾਨ ਸਭਾ ਦਿੱਤੀ, ਉਸ ਤੋਂ ਬਾਅਦ ਮਨ ਵਿੱਚ ਵਲਵਲਾ ਸੀ ਕਿ ਜਲਦੀ ਜਲਦੀ ਕੋਈ ਨਾ ਕੋਈ ਆਪਣੇ ਸਮਾਜ ਵਿੱਚ ਚੇਂਜ ਕੀਤਾ, ਕਿਉਂਕਿ ਜਿੱਦਾਂ ਨਸ਼ੇ ਦਾ ਜ਼ੋਰ ਚੱਲ ਰਿਹਾ ਹੈ, ਉਹਨੂੰ ਠੱਲ ਪਾਉਣ ਵਾਸਤੇ ਸਿੰਬਲ ਕੈਂਪ ਵਿੱਚ ਵਧੀਆ ਤੋਂ ਵਧੀਆ ਉਪਰਾਲੇ ਕੀਤੇ ਜਾਣ, ਜਿਹਦੇ ਨਾਲ ਸਾਡੀ ਨੌਜਵਾਨ ਪੀੜ੍ਹੀ ਹੈ ਉਹ ਗੁਰੂ ਘਰ ਨਾਲ ਜੋੜੀ ਜਾ ਸਕੇ।
ਜੀ ਬਿਲਕੁਲ। ਹੂੰ
ਸਾਡੇ ਲਈ ਇੱਕ ਮਾਣਯੋਗ ਦੀ ਗੱਲ ਹੈ। ਮੈਂ I think ਤੁਹਾਡੇ ਹੀ ਇੰਟਰਵਿਊ 'ਚ ਕਿਹਾ ਹੋਣਾ ਕਿ ਅਗਰ ਇੱਕ ਵੀ ਵੀਰ ਕੋਈ ਜਿਹੜਾ ਚਿੱਟੇ ਦਾ ਸੇਵਨ ਕਰਦਾ ਹੈ, ਇੱਕ ਵੀ ਵੀਰ ਜਿਹੜਾ ਅਗਰ ਨਸ਼ਾ ਛੱਡ ਕੇ ਅੰਮ੍ਰਿਤਧਾਰੀ ਹੋਏਗਾ ਨਾ, ਸਾਡੇ ਲਈ ਬੜੀ ਮਾਣ ਵਾਲੀ ਗੱਲ।
ਜੀ ਬਿਲਕੁਲ।
ਅੱਜ ਉਹ ਗੱਲ ਪੂਰੀ ਹੋਈ, ਸਾਡੇ ਪਾਸ ਇੱਕ ਵੀਰ ਆਇਆ ਜਿਹਨੇ ਚਿੱਟੇ ਦਾ ਨਸ਼ਾ ਤਿਆਗ ਕੇ ਅੱਜ ਉਹ ਗੁਰੂ ਦਾ ਸਿੰਘ ਸਜਿਆ ਹੈ।
ਬਹੁਤ ਅੱਛਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।